ਝੰਡੇਾਲਾ ਗੁਰੂਦੇਵ ਨੇੜਲੇ ਪਿੰਡ ਦੇਵੀ ਦਾਸਪੁਰਾ ਵਿੱਚ ਇੱਕ ਦੁਖਦਾਈ ਘਟਨਾ ਵਾਪਰੀ ਜਿੱਥੇ ਕ੍ਰੰਡ ਲੱਗਣ ਨਾਲ ਇੱਕ 18 ਸਾਲਾ ਨੌਜਵਾਨ ਦੀ ਮੌਤ ਹੋ ਗਈ ਮ੍ਰਿਤਕ ਨੌਜਵਾਨ ਦੀ ਪਛਾਣ ਇੱਕ ਅਲਾ ਰਾਖਾ ਨਾਮ ਦੇ ਉੱਭਰਦੇ ਹੋਏ ਵਾਲੀਬਾਲ ਖਿਡਾਰੀ ਵਜੋਂ ਹੋਈ ਪਰਿਵਾਰਕ ਮੈਂਬਰਾਂ ਅਨੁਸਾਰ ਨੌਜਵਾਨ ਨੂੰ ਤਾਰਾ ਨਾਲ ਸੰਪਰਕ ਹੋਣ ਕਾਰਨ ਭਿਆਨਕ ਝਟਕਾ ਲੱਗਿਆ ਜੋ ਉਸਦੀ ਮੌਤ ਦਾ ਕਾਰਨ ਬਣਿਆ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸੇ ਪਰਿਵਾਰ ਦਾ ਇੱਕ ਹੋਰ ਬੱਚਾ ਵੀ ਕਰੀਬ 10 ਸਾਲ ਪਹਿਲਾਂ ਐਸੇ ਹੀ ਹਾਸੇ ਨਾਲ ਆਪਣੀ ਜਾਨ ਗਵਾ ਚੁੱਕਾ ਹੈ ਨਾਮ ਉਹਦਾ ਲਾ ਰੱਖਾ ਹੈ ਕੀ ਗੱਲ ਹੋਈ ਆ ਜੀ ਜਿਹੜੇ ਤੁਹਾਡੇ ਬੱਚੇ ਦੀ ਡੈੱਥ ਹੋਈ ਆ ਵੇਖੋ ਜੀ ਆ ਸਾਡੇ ਤਾਰਾਂ ਆ ਤਾਰਾਂ ਨਾਲ ਕਰਮ ਕਰੋ ਤਾਰਾਂ ਆ ਤਾਰਾਂ ਦੇ ਉੱਪਰ ਹਣ ਕੋਠੇ ਤੇ ਚੜਨਾ ਉਤਰਨਾ ਆਉਂਦਾ ਬੱਚੇ ਨੇ ਲਾਈਟ ਬੰਦ ਸੀਗੀ ਤੋਂ ਉੱਪਰ ਚੜਿਆ ਆ ਉੱਪਰਲੀ ਲਾਈਟ ਆ ਰਹੀ ਸੀ ਉੱਪਰਲੀ ਲਾਈਟ ਆ ਰਹੀ ਸੀ ਇਹਨਾਂ ਲੈਂਡਮੈਨ ਆਲੇ ਨੂੰ ਬੱਤੀਆਂ ਵਾਲੇ ਨੂੰ ਬੜਾ ਆਖਿਆ ਸੀ ਕਿ ਸਾਡੇ ਉੱਪਰੋਂ ਸਾਨੂੰ ਸਾਈਡ ਤੇ ਕਰ ਦਿਓ ਤਾਰਾਂ ਸਾਡਾ ਕੋਈ ਨੁਕਸਾਨ ਹੋ ਜਾਣਾ ਸਾਈਡ ਤੇ ਕਰ ਦਿਓ ਪਰ ਉਹਨਾਂ ਸਾਡੀ ਇੱਕ ਨਹੀਂ ਮੰਨੀ ਉਹਨਾਂ ਸਾਈਡ ਤੇ ਨਹੀਂ ਕੀਤੀ ਅੱਜ ਮੇਰਾ ਬੱਚਾ 18 ਸਾਲ ਦਾ ਹੈ ਤੇ ਵਾਲੀਵਾਲ ਦਾ ਪਲੇਅਰ ਸੀਗਾ ਉਹ ਬਾਜੀ ਇੱਥੇ ਦੁਨੀਆ ਤੇ ਨਹੀਂ ਰਿਹਾ ਕਰੰਟ ਲੱਗਣ ਦੇ ਨਾਲ ਜਿਹੜੀ ਮੌਤ ਹੋਈ ਹੈ ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ ਬਾਜੀ ਕੋਠੇ ਦੇ ਉੱਪਰ ਦੀਆਂ ਤਾਰਾਂ ਜਿਹੜੀਆਂ ਮੈਂ ਕਿੰਨੀਆਂ ਕਿ ਨਜ਼ਦੀਕ ਆ ਉਹ ਨਹੀਂ ਆ ਪਾਜੀ 6 ਫੁੱਟ ਹਣੀਆਂ ਨਜ਼ਦੀਕ ਆ ਆ ਚਾਰ ਪੰਜ ਫੁੱਟ ਹੋ ਗਏ ਆ ਹਾਂ ਜਿਆਦਾ ਨਜ਼ਦੀਕ ਹੈ ਹਜ਼ਾਰਾਂ ਵੋਲਟਸ ਹੈ ਕੀ ਉਹਦਾ ਹੱਥ ਲੱਗ ਗਿਆ ਜਾਂ ਸਿਰ ਲੱਗ ਗਿਆ ਹਾਂਜੀ ਉਹਦਾ ਉਹਦਾ ਮੋਡਾ ਲੱਗਾ ਭਾਜੀ ਤੁਹਾਡੇ ਬੱਚੇ ਦੀ ਹਾਈਟ ਕਿੰਨੀ ਸੀ ਭਾਜੀ ਉਹਦੀ 5 ਫੁੱਟ 10 ਇੰਚ ਸੀ ਹੁਣ ਕੀ ਮੰਗ ਕਰਦੇ ਜੇ ਤੁਸੀਂ ਪ੍ਰਸ਼ਾਸਨ ਕੋਲ ਮੰਗ ਇਹੋ ਹੀ ਆ ਭੀ ਭਾਜੀ ਸਾਡਾ ਕੋਈ ਹੋਰ ਨਾ ਬੱਚਾ ਨਾਲ ਲੱਗ ਕੇ ਮਰ ਜਾਏ ਇਹ ਤਾਰਾਂ ਜਿਹੜੀਆਂ ਸਾਈਡ ਤੇ ਕਰਾਉਣੀਆਂ ਚਾਹੁੰਦੇ ਹਾਂ ਇਹ ਵੀ ਸਾਡਾ ਜੀ ਬੱਚਾ ਜਵਾਨ ਹੀ ਮਰਿਆ ਆ ਦੋ ਦੀਆਂ ਬੇਟੀਆਂ ਦੇ 20 ਸਾਲ ਦਾ ਬੱਚਾ ਜਵਾਨ ਮਰਿਆ ਕੋਣ ਜਿਹੜਾ ਵਾ ਬਿਜਲੀ ਵਿਭਾਗਮੇੰਦਰ ਵਿੱਚੋਂ ਕੋਈ ਨੁਮਾਇੰਦਾ ਜਾਂ ਕੋਈ ਉਹਨਾਂ ਦਾ ਜਈ ਵਗੈਰੇ ਆਏ ਹੋਏ ਆ ਹਾਂਜੀ ਆਏ ਆ ਸਾਹਿਬ ਜੀ ਮੌਕਾ ਵੇਖਿਆ ਉਹਨਾਂ ਨੇ ਹਾਂਜੀ ਮੌਕਾ ਵੇਖਿਆ ਕੀ ਕਹਿੰਦੇ ਨੇ ਪਰ ਭਾਜੀ ਅਸੀਂ ਆਪਾਂ ਹੁਣ ਉਹਨਾਂ ਨੂੰ ਕੀ ਕਹਿਣਾ ਜਦੋਂ ਉਹਨਾਂ ਨੂੰ ਪਹਿਲਾਂ ਬੁਲਾਇਆ ਸੀ ਉਦੋਂ ਤੇ ਉਹ ਆਏ ਨਹੀਂ ਹੁਣ ਉਹ ਬੱਚਾ ਮਰ ਗਿਆ ਮੇਰੇ ਲਈ ਹੁਣ ਕਰ ਲੈਣ ਸਾਈਡ ਤੇ ਨਾ ਕਰ ਲੈਣ ਮੈਂ ਕੀ ਕਰਨਾ ਜਦੋਂ ਵੀ ਆਉਂਦੇ ਆ ਤਾਂ ਆ ਜਾਂਦੇ ਆ ਤੇ ਮੁੜ ਕੇ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਜੀ ਜਤਿੰਦਰ ਸਿੰਘ ਹੈ ਕੀ ਲੱਗਦਾ ਸੀ ਤੁਹਾਡਾ ਜਿਹੜਾ ਬੱਚਾ ਬੱਚਾ ਹੀ ਆ ਜੀ ਮੇਰਾ ਮੇਰੇ ਭਰਾ ਦਾ ਮੁੰਡਾ ਆ ਕਿੱਦਾਂ ਮੌਤ ਕਿਸ ਤਰ੍ਹਾਂ ਦੀ ਮੌਤ ਜੀ ਉਹਦੀ ਬੱਤੀ ਲੱਗ ਕੇ ਹੋਈ ਹੈ ਨਾ ਕਿਸ ਤਰ੍ਹਾਂ ਬੱਤੀ ਲੱਗੀ ਹੈ ਬੱਤੀ ਇਹਦਾ ਵੀ ਕੋਠੇ ਤੇ ਗਿਆ ਆ ਤੇ ਕੋਠੇ ਤੇ ਬਹੁਤ ਜਿਆਦੀਆਂ ਨਜ਼ਦੀਕ ਤਾਰਾਂ ਨੇ ਉਹਦੀ ਹਾਈਟ ਮੁੰਡੇ ਦੀ ਜਿਆਦਾ ਸੀ ਇਸ ਕਰਕੇ ਥੱਲੇੋਂ ਦੀ ਜਾਣ ਲੱਗਾ ਮੋਢਾ ਲੱਗ ਗਿਆ ਤੇ ਮੋਢਾ ਲੱਗਣ ਕਾਰਨ ਉਹਦੀ ਮੌਤ ਹੋ ਗਈ ਆ ਇਸ ਬੱਤੀ ਵਾਲਿਆਂ ਨੂੰ ਅਸੀਂ ਬਹੁਤ ਜਿਆਦੀ ਰਿਕੁਐਸਟ ਔਰ ਬੇਨਤੀ ਹੱਥ ਜੋੜ ਕੇ ਕਰਦੇ ਰਹੇ ਆ ਵੀ ਭਾਜੀ ਅੱਗੇ ਸਾਡੇ ਨਾਲ ਇਦਾਂ ਹਾਸਾ ਜਿਹੜਾ ਵਾਪਰਿਆ ਆ ਇਹ ਲਾਈਟ ਆ ਜਿਹੜੀ ਬਹੁਤ ਜਿਆਦੀ ਆ ਇਹਨੂੰ ਤਾਰਾਂ ਨੂੰ ਸਾਈਡ ਤੇ ਕੀਤਾ ਜਾਵੇ ਪਰ ਸਾਡੀ ਸੁਣਵਾਈ ਪਿਛਲੇ ਆਪਣਿਆਂ 10 ਸਾਲਾਂ ਤੋਂ ਨਹੀਂ ਹੋਈ ਆ ਦੂਸਰੀ ਮੌਤ ਜਿਹੜੀ ਆ ਇਹ ਸਾਡੇ ਘਰ ਦੇ ਵਿੱਚ ਹੋ ਗਈ ਆ ਕਿੰਨਾ ਚਿਰ ਪਹਿਲਾਂ ਮੌਤ ਹੋਈ ਦੱਸੋ ਕਿੰਨੇ ਸਾਲ ਹੋ ਗਏ ਹਣੇ ਆਪਣੇ 10 ਸਾਲ ਪਹਿਲਾਂ ਮੌਤ ਹੋਈ ਇਸ ਕਰਕੇ ਕਿੰਨੀ ਵਾਰ ਆਏ ਦਾ ਵੀ ਇਹਨਾਂ ਗਾੜੀ ਕੰਪਲੇਂਟਾਂ ਵੀ ਲਿਖਾਈਆਂ ਆ ਹੱਥ ਜੋੜ ਕੇ ਬੇਨਤੀ ਵੀ ਕਰਕੇ ਆਏ ਆ ਪਰ ਇਹ ਸੁਣਵਾਈ ਸਾਡੀ ਜੀ ਪ੍ਰਸ਼ਾਸਨ ਕੋਈ ਨਹੀਂ ਕਰਦਾ ਕੀ ਕਿਆ ਗਿਆ ਸੀ ਪ੍ਰਸ਼ਾਸਨ ਨੇ ਪ੍ਰਸ਼ਾਸਨ ਇਹੀ ਕਹਿ ਦਨੇ ਅੱਜ ਕੱਢ ਦਨੇ ਆ ਕੱਲ ਕੱਢ ਦਨੇ ਆ ਆ ਹੁਣ ਵੀ ਬਿਜਲੀ ਮਹਿਕਮੇ ਦੇ ਮੌਤਬਾਰ ਆਏ ਨੇ ਉਹ ਕਹਿੰਦੇ ਨੇ ਵੀ ਤੁਹਾਡੀ ਇਹ ਮੁਸ਼ਕਲ ਜਿਹੜੀ ਹੱਲ ਕਰ ਦਾਂਗੇ ਹੁਣ ਪਤਾ ਨਹੀਂ ਵੀ ਫੇਰ ਇਹੀ ਗੱਲ ਕਹਿ ਕੇ ਉਹਨਾਂ ਚੱਲ ਜਾਣਾ ਕਿ ਜਾਂ ਇਹਨੂੰ ਕੱਢਣਗੇ ਜਿਹੜੀ ਦੇ ਵਿਦਾਸਪੁਰਾ ਪਿੰਡ ਦੇ ਵਿੱਚ ਬੱਚੇ ਦੀ ਕਰੰਟ ਲੱਗਣ ਦੇ ਨਾਲ ਮੌਤ ਹੋਇਆ ਕਿ ਕਾਰਨ ਕੀ ਰਿਹਾ ਵਾ ਨੇ ਘਟਨਾ ਦੇ ਵਿੱਚ ਉਹ ਜੀ ਬਹੁਤ ਮਾੜੀ ਹੋਈ ਆ ਤੇ ਇਹ ਲਾਈਨਾਂ ਬਹੁਤ ਪੁਰਾਣੀਆਂ ਚਲ ਰਹੀਆਂ ਵਾ ਤੇ ਬਾਅਦ ਵਿੱਚ ਥੱਲੇ ਕੰਸਟਰਕਸ਼ਨ ਕੀਤੀ ਗਈ ਆ ਉਹਦੇ ਪਰਿਵਾਰ ਦਾ ਕਹਿਣਾ ਹੈ ਕਿ ਕਾਫੀ ਵਾਰ ਕੰਪਲੇਂਟ ਵੀ ਕੀਤੀ ਗਈ ਆ ਵੀ ਇੱਥੋਂ ਜਿਹੜੀ ਆ ਲਾਈਨ ਜਿਹੜੀ ਆ ਹਟਾ ਦਿੱਤੀ ਜਾਵੇ ਸਾਈਡ ਤੇ ਕਰ ਦਿੱਤੀ ਜਾਵੇ ਜੇ ਕੋਈ ਕਿਸੇ ਵੀ ਚੀਜ਼ ਦੀ ਕਿਸ ਜਰੂਰਤ ਪੈਂਦੀ ਆ ਤਾਂ ਅਸੀਂ ਸਾਥ ਦੇਣ ਲਈ ਤਿਆਰ ਆਂ ਪ੍ਰਸ਼ਾਸਨ ਦਾ ਲਈ ਇਹਨਾਂ ਦਾ ਜੋ ਪ੍ਰੋਸੈਸ ਆਇਆ ਸੀ ਇਹ ਉਹ ਸਾਰਾ ਕੁਝ ਕੀਤਾ ਵਾ ਬਣਾਇਆ ਸੀ ਤੇ ਉਹਦੇ ਵਿੱਚ ਇੰਨਾ ਵੱਲੋਂ ਜੋ ਪ੍ਰोसीडिंग ਹੋਣੇ ਇਹਦਾ ਡਿਪੋਜ਼ਿਟ ਦਾ ਐਸਟੀਮੇਟ ਬਣਾਉਣਾ ਹੁੰਦਾ ਵਾ ਜਿਹੜੀ ਇਹ ਲੈਣਾ ਸ਼ਿਫਟ ਹੁੰਦੀਆਂ ਨਾ ਇਹਨਾਂ ਦਾ ਡਿਪੋਜ਼ਿਟ ਦਾ ਐਸਟੀਮੇਟ ਬਣਾਦਾ ਪੈਸੇ ਜਮਾ ਹੁੰਦੇ ਆ ਡਿਪਾਰਟਮੈਂਟ ਨੂੰ ਉਹ ਪੈਸੇ ਜਮਾ ਹੋਣ ਹੋਣ ਤੋਂ ਬਾਅਦ ਹੀ ਜਿਹੜਾ ਕੰਮ ਹੁੰਦਾ ਵਾ ਲਗਾਤਾਰ 10 ਸਾਲ ਤੋਂ ਜਿਹੜੀ ਆ ਇਸ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਪਹਿਲਾਂ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੋਈ ਕਿਸੇ ਕਾਰਨ ਇਸ ਸਮੇਂ ਵੀ ਸਾਡੇ ਕੋਲ ਆਉਂਦੇ ਆ ਕੋਈ ਅਹੀਂ ਤੇ ਉਹਦਾ ਵੀ ਐਸਟੀਮੇਟ ਬਣਾਇਆ ਹੋਇਆ ਸੀਗਾ ਬਣਾ ਕੇ ਉਹ ਇਹਨਾਂ ਨੂੰ ਦੱਸਿਆ ਹੋਇਆ ਜਿਹੜੇ ਪੈਸੇ ਜਮ੍ਹਾਂ ਹੋਣੇ ਆ ਜੋ ਡਿਪੋਇਟ ਦਾ ਐਸਟੀਮੇਟ ਬਣਾਵਾ ਉਹ ਤੇ ਮਤਲਬ ਜਿੰਨਾ ਲੋਕਾਂ ਨੇ ਲੈਣਾ ਦੇ ਵਿੱਚ ਥੱਲੇ ਬਾਅਦ ਬਣਾਏ ਆ ਉਹਨਾਂ ਵੱਲੋਂ ਹੀ ਕਰਵਾਏ ਜਾਣੇ ਆ ਨਾ ਉਹਨਾਂ ਨੂੰ ਪੈਸੇ ਜਮ੍ਹਾਂ ਖੁੰਦੇ ਤੇ ਫਿਰ ਹੀ ਅੱਗੇ ਪ੍ਰੋਸੈਸ ਚੱਲਣਾ ਸੀਗਾ ਮੈਂ ਤੁਹਾਡੇ ਵੱਲੋਂ ਐਸਟੀਮੇਟ ਜਿਹੜਾ ਬਾ ਦੱਸਿਆ ਗਿਆ ਸੀ ਇਹਨਾਂ ਨੂੰ ਪਰਿਵਾਰਾਂ ਨੂੰ ਜੀ ਜੀ ਅਜੇ ਸਾਹਿਬ ਨਾ ਦੱਸਿਆ ਪੀ ਇਹ ਮੇਰੇ ਜੀ ਸਾਹਿਬ ਨੇ ਇਹਨਾਂ ਨੂੰ ਹੁਣ ਕਿੰਨੀ ਕੁ ਦੇਰ ਤੱਕ ਜਿਹੜਾ ਵਾ ਇਹ ਲਾਈਨਾਂ ਜਿਹੜੀਆਂ ਮੈਂ ਸਾਈਟ ਤੇ ਕਰ ਦਿੱਤੀਆਂ ਜਾਣਗੀਆਂ ਇਹ ਕਿਉਂਕਿ ਅਗਲਾ ਇਨਸੀਡੈਂਟ ਕੋਈ ਇਹੋ ਜਿਹਾ ਨਾ ਹੋ ਪਾਵੇ ਸੇ ਵੇਖੋ ਸਰ ਇਹ ਮੇਰੇ ਇਹ ਕੱਲੇ ਦੇ ਵਸ ਨਹੀਂ ਇਹੋ ਜੀ ਚੀਜ਼ ਹੈਗੀ ਜੋ ਐਸਟੀਮੇਟ ਬਣਾਉਣਾ ਉਹਦੀ ਜਿਹੜੀ ਆ ਜੋ ਅਮਾਉਂਟ ਆ ਉਹ ਜਮ੍ਹਾਂ ਹੋਣ ਤੋਂ ਬਾਅਦ ਇਹ ਕੰਮ ਹੋਊਗਾ ਹੋ ਜਾਵੇਗਾ ਹਾਂਜੀ ਹਾਂਜੀ ਹੋ ਜਾਵੇਗਾ ਜਿਵੇਂ ਇਹ ਪੈਸੇ ਇਹਨਾਂ ਦੀ ਅਮਾਉਂਟ ਜਮ੍ਹਾਂ ਹੁੰਦੀ ਹੈ ਤੁਰੰਤ ਉਹ ਕੰਮ ਹੋ ਜਾਏਗਾ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟیز